ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ।
ਘੱਟ ਹੀ ਰੱਖੋ, ਵਧਾਓ ਨਾ ਆਵਾਜ਼।
ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਉਹਦੀ ਅਰਦਾਸ ਹੁੰਦੀ ਹੈ, ਪਾਤਸ਼ਾਹ ਜੀ ਤੁਸੀਂ ਇਹ ਕਾਰਜ ਰਾਸ ਕਰਨੇ ਨੇ। ਤਾਂ ਜਦੋਂ ਪਾਤਸ਼ਾਹ ਨੇ ਗੁਰਸਿੱਖਾਂ ਨੂੰ, ਦੁਨੀਆ ਵਿੱਚ ਵਾਹਿਦ ਇੱਕੋ ਇੱਕ ਕੌਮ ਹੈ ਸਿੱਖ ਕੌਮ, ਜਿਹੜੀ ਇੱਕ ਦੂਜੇ ਨੂੰ ਬੁਲਾਉਣ ਲੱਗਿਆ, ਮਿਲਣ ਲੱਗਿਆ ਪਹਿਲਾਂ ਬੁਲਾਉਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਿਉਂ? ਉਹਦਾ ਰੀਜ਼ਨ ਇਹ ਹੈ, ਉਹਦੇ ਵਿੱਚ ਸਿਮਰਨ ਵੀ ਹੈ ਤੇ ਸਮਰਪਣ ਵੀ ਹੈ। ਜਦੋਂ ਸਿੱਖ ਵਾਹਿਗੁਰੂ ਕਹਿੰਦਾ ਤਾਂ ਸਿਮਰਨ ਹੁੰਦਾ ਹੈ। ਜਦੋਂ ਉਹ ਨਾਲ ਜੀ ਕਾ ਖਾਲਸਾ ਕਹਿੰਦਾ ਉਦੋਂ ਸਮਰਪਣ ਹੁੰਦਾ ਰੱਬ ਨੂੰ ਕਿ ਵਾਹਿਗੁਰੂ ਜੀ ਇਹ ਖਾਲਸਾ ਵੀ ਤੇਰਾ। ਜਦੋਂ ਉਹ ਵਾਹਿਗੁਰੂ ਕਹਿੰਦਾ ਤਾਂ ਸਿਮਰਨ ਹੈ। ਜਦੋਂ ਕਿਸੇ ਚੀਜ਼ ਵਿੱਚ ਉਹ ਫਤਿਹ ਬੁਲਾਉਂਦਾ ਤਾਂ ਸਾਧ ਸੰਗਤ ਫਤਿਹ ਦਾ ਅਰਥ ਜਿੱਤ। ਉਹ ਫਿਰ ਆਪਣੇ ਆਪ ਨੂੰ ਨਹੀਂ ਕਹਿੰਦਾ ਕਿ ਅਸੀਂ ਸਫਲ ਹੋ ਗਏ, ਅਸੀਂ ਜਿੱਤ ਗਏ, ਸਾਡੀ ਫਤਿਹ ਹੋਈ, ਨਹੀਂ। ਫਤਿਹ ਵੀ ਕਹਿੰਦੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦਾ ਅਰਥ ਹੈ ਸਿਮਰਨ ਵੀ ਤੇ ਸਮਰਪਣ ਵੀ। ਹਰ ਕਾਰਜ ਵਿੱਚ ਗੁਰਸਿੱਖ ਨੇ ਸਮਰਪਣ ਕਰਨਾ ਹੈ। ਜਦੋਂ ਕੋਈ ਸਿਮਰਨ ਸੇਵਾ ਕਰਕੇ ਸਮਰਪਣ ਕਰੇ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਫਿਰ ਗੁਰੂ ਆਪਣਾ ਫਰਜ਼ ਨਿਭਾਉਂਦਾ ਹੈ ਕਿ ਸੇਵਕ ਦੇ ਹਰ ਕਾਰਜ ਵਿੱਚ ਉਹ ਨੇੜੇ ਹੋ ਕੇ ਸਹਾਇਤਾ ਕਰਦਾ ਹੈ। ਈਵਨ ਇੱਥੋਂ ਤੱਕ ਉਹ ਸਿੱਖ ਫਿਰ ਗੁਰਸਿੱਖ ਬਣ ਜਾਂਦਾ ਹੈ। ਗੁਰਸਿੱਖ ਦੇ ਅਰਥ ਹੀ ਇਹ ਨੇ, ਜਿੱਥੇ ਸਿੱਖ ਬਾਅਦ ਵਿੱਚ ਹੈ, ਗੁਰੂ ਮੋਹਰੇ ਹੈ। ਪਹਿਲਾਂ ਸਿੱਖ ਹੈ, ਜਦੋਂ ਉਹ ਸਿੱਖਿਆ ਲੈਣੀ ਸ਼ੁਰੂ ਕਰਦਾ, ਜਦੋਂ ਉਸ ਸਿੱਖਿਆ ਨੂੰ ਆਪਾਂ ਗ੍ਰਹਿਣ ਕਰ ਲਈਏ, ਉਹਦੇ ਉੱਤੇ ਤੁਰਨਾ ਸ਼ੁਰੂ ਕਰ ਦਈਏ, ਫਿਰ ਉਹ ਸਿੱਖਿਆ ਜਿਹੜੀ ਹੈ ਸਿੱਖ ਨੂੰ ਗੁਰਸਿੱਖ ਬਣਾ ਦਿੰਦੀ ਹੈ। ਹਰ ਕਾਰਜ ਵਿੱਚ ਗੁਰੂ ਮੋਹਰੇ ਤੇ ਸਿੱਖ ਪਿੱਛੇ। ਹਰ ਕਾਰਜ ਵਿੱਚ ਪਹਿਲਾਂ ਗੁਰੂ ਨੂੰ ਮੋਹਰੇ ਰੱਖਦਾ ਕਿ ਸਭ ਕੁਝ ਗੁਰੂ ਦੀ ਕਿਰਪਾ ਹੈ, ਗੁਰੂ ਨੇ ਕੀਤਾ। ਫਿਰ ਗੁਰੂ ਉਹਦੇ ਨਾਲ ਕੀ ਵਰਤਦਾ, ਉਹਨੂੰ ਪਾਤਸ਼ਾਹ ਫਿਰ ਬਾਣੀ ਅੰਦਰ ਕਹਿੰਦੇ ਸੇਵਕ ਕੋ ਨਿਕਟੀ ਹੋਏ ਦਿਖਾਵੇ। ਗੁਰੂ ਫਿਰ ਸੇਵਕ ਨੂੰ ਬਹੁਤ ਨੇੜੇ ਹੋ ਕੇ ਆਪਣਾ ਪ੍ਰਤੱਖ ਰੂਪ ਦਿਖਾਉਣਾ ਸ਼ੁਰੂ ਕਰਦਾ ਹੈ। ਉਹਦੇ ਕਾਰਜਾਂ ਦੀ ਜ਼ਿੰਮੇਵਾਰੀ ਗੁਰੂ ਦੀ ਹੋਣ ਲੱਗ ਪੈਂਦੀ। ਇਹਨੂੰ ਮਹਾਰਾਜ ਕਹਿੰਦੇ ਭਾਈ ਤੂੰ ਮੰਨਣਾ ਸ਼ੁਰੂ ਕਰ ਦੇ ਗੁਰੂ ਨੂੰ, ਤੂੰ ਗੁਰੂ ਦੀ ਮੰਨਣੀ ਸ਼ੁਰੂ ਕਰ ਦੇ, ਗੁਰੂ ਪ੍ਰਤੱਖ ਹੋਣ ਲੱਗ ਜਾਏਗਾ। ਜੋ ਕੁਝ ਗੁਰੂ ਦਾ ਉਹ ਤੇਰਾ ਹੋਣ ਲੱਗ ਪਏਗਾ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮੰਨੈ। ਜੋ ਗੁਰੂ ਨੇ ਕਿਹਾ ਸੇਵਕ ਮੰਨੇ।
ਜਦੋਂ ਮੰਨਣ ਲੱਗ ਪੈਂਦਾ ਗੁਰੂ ਦੀ, ਫਿਰ ਪ੍ਰਤੱਖ ਗੁਰੂ ਨਿਸਤਾਰੇ, ਗੁਰੂ ਪ੍ਰਤੱਖ ਰੂਪ ਵਿੱਚ ਨਿਸਤਾਰਾ ਕਰਦਾ ਹੈ, ਪ੍ਰਤੱਖ ਪ੍ਰਗਟ ਹੋ ਜਾਂਦਾ। ਇਹਨੂੰ ਮਹਾਰਾਜ ਕਹਿੰਦੇ, ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਧਾਵੇ ਦਾ ਅਰਥ ਬਹੁਤ ਛੇਤੀ ਨਾਲ ਕਿਤੇ ਜਾਣਾ। ਕਹਿੰਦੇ ਜਿੱਥੇ ਜਿੱਥੇ ਕਾਰਜ ਹੋਵੇ ਨਾ ਸੇਵਕ ਦਾ, ਸਿੱਖ ਦਾ, ਉੱਥੇ ਗੁਰੂ ਬਹੁਤ ਛੇਤੀ ਨਾਲ ਹਾਜ਼ਰ ਹੋ ਜਾਂਦਾ। ਉਸ ਕਾਰਜ ਵਿੱਚ ਗੁਰੂ ਹਾਜ਼ਰ ਰਹਿੰਦਾ ਹੈ। ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਅਗਲੀ ਪੰਕਤੀ, ਜੋ ਜੋ ਕਹੈ ਠਾਕੁਰ ਪੈ ਸੇਵਕ। ਉਹਨੇ ਸੇਵਕ ਹੋ ਕੇ ਜੋ ਜੋ ਕਹਿਣਾ ਸ਼ੁਰੂ ਕੀਤਾ ਨਾ ਕਿ ਮਹਾਰਾਜ ਆ ਵੀ ਮੇਰਾ ਕਾਰਜ ਹੈ, ਆ ਵੀ ਕਾਰਜ ਹੈ, ਕਹਿੰਦੇ ਗੁਰੂ ਫਿਰ ਤਤਕਾਲ ਉਹਨੂੰ ਕਰਨ ਲੱਗ ਪੈਂਦਾ, ਉਹਨੂੰ ਪੈਂਡਿੰਗ ਨਹੀਂ ਪਾਉਂਦਾ ਕਿ ਕੋਈ ਨਹੀਂ ਬਾਅਦ ਵਿੱਚ ਕਰਾਂਗੇ। ਜਦੋਂ ਸੇਵਕ ਹੋ ਜਾਏ ਫਿਰ ਗੁਰੂ ਦੀ ਜ਼ਿੰਮੇਵਾਰੀ ਹੈ, ਪਰ ਸ਼ਰਤ ਇੱਕ, ਉਹ ਗੁਰੂ ਦੀ ਮੰਨੇ। ਪੜੋ ਇੱਕ ਵਾਰ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਤਤਕਾਲ, ਇਮੀਡੀਏਟਲੀ, ਉਸ ਵਕਤ ਗੁਰੂ ਨੂੰ ਉਹ ਕਾਰਜ ਕਰਨਾ ਪੈਂਦਾ ਹੈ। ਬਸ ਸ਼ਰਤ ਇੱਕ ਹੈ, ਉਹ ਸੇਵਕ ਹੋ ਕੇ ਗੁਰੂ ਦੀ ਮੰਨਣ ਲੱਗਦਾ। ਉਹ ਸੇਵਾ ਤੇ ਸਿਮਰਨ ਕਰਕੇ ਸਮਰਪਣ ਕਰੇ। ਸੇਵਕ ਕੌਣ ਹੈ? ਜਿਹੜਾ ਸਮਰਪਣ ਕਰ ਦਿੰਦਾ ਕਿ ਮੈਂ ਨਹੀਂ ਮਹਾਰਾਜ ਕਰ ਰਿਹਾ, ਸਭ ਕੁਝ ਤੁਸੀਂ ਕਿਰਪਾ ਕਰ ਰਹੇ ਹੋ। ਇਹਦੇ ਲਈ ਸਾਧ ਸੰਗਤ ਬਿਲਕੁਲ ਅਟਲ ਸਚਾਈ ਹੈ। ਜਦੋਂ ਤੁਸੀਂ ਗੁਰੂ ਦੀ ਮੰਨਣ ਲੱਗ ਜਾਓਗੇ, ਉਹ ਪ੍ਰਤੱਖ ਰੂਪ ਵਿੱਚ ਨਾਲ ਪ੍ਰਗਟ ਹੋਣ ਲੱਗ ਪੈਂਦਾ। ਤੁਹਾਨੂੰ ਮਹਿਸੂਸ ਹੋਏਗਾ ਕਿ ਇਹ ਕਾਰਜ ਗੁਰੂ ਕਰਵਾ ਰਿਹਾ। ਇਸ ਤਰ੍ਹਾਂ ਦੇ ਕਾਰਜ ਮੈਂ ਵੇਖੇ ਨੇ ਜਿੱਥੇ ਸਾਧ ਸੰਗਤ ਗੁਰੂ ਨੇ ਇੰਨੀ ਸਹਾਇਤਾ ਕੀਤੀ, ਤੁਸੀਂ ਹੈਰਾਨ ਹੋ ਜਾਓਗੇ, ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ। ਗੁਰੂ ਆਪ ਕਾਰਜ ਕਰਨੇ ਸ਼ੁਰੂ ਕਰ ਦਿੰਦਾ। ਇੱਕ ਬੀਬੀ ਨੇ ਡੱਬਾ ਲਿਆ ਕੇ ਮਹਾਰਾਜ ਜੀ ਨੂੰ ਭੇਂਟ ਕੀਤਾ, ਨਾਲ ਉਹਨੇ ਕਾਰਡ ਰੱਖਿਆ ਹੋਇਆ। ਤਾਂ ਉਹਨੇ ਅਰਦਾਸ ਕੀਤੀ, ਮਹਾਰਾਜ ਇਹ ਕਾਰਜ ਕਿਰਪਾ ਕਰਕੇ ਮੇਰੇ ਸਫਲ ਕਰੋ। ਉਹਦੀ ਬੱਚੀ ਦਾ ਵਿਆਹ ਸੀ, ਤਾਂ ਨਾਲ ਉਹਨੇ ਅੱਖਾਂ ਭਰ ਕੇ ਅਰਦਾਸ ਵੀ ਕੀਤੀ। ਕਹਿੰਦੇ ਮਹਾਰਾਜ ਲੋਕੀ ਸੋਨਾ ਪਾਉਂਦੇ ਨੇ ਵਿਆਹ ਉੱਤੇ, ਮੇਰੇ ਕੋਲ ਤਾਂ ਮਸਾਂ ਪ੍ਰਸ਼ਾਦਾ ਛਕਾਉਣ ਜੋਗਾ ਹੀ, ਬਰਾਤ ਦੇ ਪ੍ਰਬੰਧ ਜੋਗਾ ਹੀ ਮਸਾਂ ਪੈਸਾ ਆ।
ਚਲੋ ਉਹਨੇ ਪਹਿਲਾਂ ਗੱਲ ਕੀਤੀ ਹੋਈ ਸੀ ਲੜਕੇ ਵਾਲਿਆਂ ਨਾਲ, ਭਾਈ ਅਸੀਂ ਤਾਂ ਇੰਨੇ ਗਰੀਬ ਆ। ਤਾਂ ਜਦੋਂ ਉਹ ਅਰਦਾਸ ਕਰਨ ਆਈ ਨਾ, ਕਾਰਡ ਰੱਖ ਕੇ, ਡੱਬਾ ਰੱਖ ਕੇ, ਉਦੋਂ ਉਹਦੇ ਮਨ ਵਿੱਚ ਫੁਰਨਾ ਆ ਗਿਆ। ਕਹਿੰਦੀ ਮਹਾਰਾਜ ਹਰੇਕ ਬੰਦਾ ਆਪਣੀ ਧੀ ਨੂੰ ਕੋਈ ਨਾ ਕੋਈ ਗਹਿਣਾ ਪਾਉਂਦਾ, ਪਰ ਮੇਰੇ ਕੋਲ ਤਾਂ ਹੈ ਹੀ ਨਹੀਂ ਕੁਝ, ਮੈਂ ਤਾਂ ਬੱਚੀਆਂ ਮਸੀਂ ਪਾਲੀਆਂ ਨੇ, ਮਸਾਂ ਵਿਆਹਣ ਲੱਗੀ। ਤਾਂ ਜਦੋਂ ਅੱਖਾਂ ਭਰ ਕੇ ਅਰਦਾਸ ਕੀਤੀ, ਕਹਿੰਦੇ ਮੇਰੇ ਕੋਲ ਤਾਂ ਜੋੜਾ ਹੀ ਜਾਮਾ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਂ ਤਾਂ ਬੱਚੀਆਂ ਨੂੰ ਕੋਈ ਸੋਨਾ ਵੀ ਨਹੀਂ ਬਣਾ ਕੇ ਦੇ ਸਕੀ। ਕਿਉਂ? ਬੰਦੇ ਤੋਂ ਬਗੈਰ ਹੌਲੀ ਹੌਲੀ ਮਸਾਂ ਬੱਚੀਆਂ ਨੂੰ ਪੜ੍ਹਾਇਆ, ਉਹ ਗਰੀਬਣੀ ਸੀ ਵਿਚਾਰੀ। ਤਾਂ ਹੁਣ ਉਹ ਅਰਦਾਸ ਕਰਨ ਲੱਗੇ, ਉਹਦੇ ਮਨ 'ਚ ਫੁਰਨਾ ਆ ਗਿਆ। ਤੇ ਤੁਸੀਂ ਹੈਰਾਨ ਹੋਵੋਗੇ, ਉਹ ਬੰਦੇ ਮੇਰੇ ਸੰਪਰਕ ਵਿੱਚ ਨੇ, ਜਦੋਂ ਉਹ ਗੁਰਦੁਆਰੇ ਅਰਦਾਸ ਕਰਕੇ ਨਿਕਲੀ ਨਾ, ਤਾਂ ਸਾਹਮਣੇ ਇੱਕ ਗੁਰਸਿੱਖ ਆ ਗਿਆ, ਬਜ਼ੁਰਗ ਬੰਦਾ। ਉਹਨੇ ਉਹ ਮਾਈ ਵੱਲ ਵੇਖਿਆ, ਕਹਿੰਦੇ ਮਾਤਾ ਮਾਈ ਤੂੰ ਭੈਣੇ ਇਹ ਅੱਖਾਂ ਭਰ ਕੇ ਅਰਦਾਸ ਕਰਕੇ ਹਟੀ ਰੋ ਕੇ, ਕੀ ਗੱਲ ਹੋਈ? ਜਦੋਂ ਤੂੰ ਗੁਰਦੁਆਰੇ ਦੇ ਅੰਦਰ ਆਈ ਉਦੋਂ ਤੋਂ ਤੇਰੇ ਹੱਥ 'ਚ ਮਠਿਆਈ ਦਾ ਡੱਬਾ ਸੀ। ਜੇ ਤੂੰ ਬਹੁਤ ਕੋਈ ਦੁਖੀ ਹੁੰਦੀ ਤਾਂ ਸੁਖੀ ਬੰਦਾ ਹੀ ਮਠਿਆਈ ਲੈ ਕੇ ਆਉਂਦਾ ਹੈ, ਦੁਖੀ ਤਾਂ ਖਾਲੀ ਹੱਥ ਆਉਂਦਾ। ਇਹਦਾ ਮਤਲਬ ਕੋਈ ਸੁੱਖ ਦੀ ਗੱਲ ਸੀ ਤਾਂ ਤੂੰ ਹੱਥ ਵਿੱਚ ਮਠਿਆਈ ਦਾ ਡੱਬਾ ਚੁੱਕਿਆ ਸੀ। ਹੁਣ ਜਦੋਂ ਤੂੰ ਮੱਥਾ ਟੇਕ ਕੇ ਬਾਹਰ ਨਿਕਲ ਰਹੀ ਹੈ, ਹੁਣ ਤੂੰ ਰੋ ਰਹੀ ਹੈ। ਉਹਨ ਕਹਿੰਦਾ ਨਹੀਂ ਭਾਜੀ ਕੋਈ ਗੱਲ ਨਹੀਂ ਹੈ, ਬਸ ਮੈਂ ਅਰਦਾਸ ਕੀਤੀ, ਬੱਚੀ ਦਾ ਵਿਆਹ ਆ, ਉਦੋਂ ਹੀ ਮਨ ਭਰ ਆਇਆ। ਤਾਂ ਹੁਣ ਉਹ ਬੰਦੇ ਨਾਲ ਕੋਈ ਜਾਣ ਪਛਾਣ ਨਹੀਂ ਹੈ, ਬਜ਼ੁਰਗ ਬੰਦਾ ਸੀ, ਨਾ ਉਹਦੇ ਨਾਲ ਕੋਈ ਰਿਸ਼ਤੇਦਾਰੀ, ਨਾ ਕੋਈ ਜਾਣ ਪਛਾਣ। ਉਹਨੇ ਹੱਥ ਜੋੜ ਕੇ ਕਿਹਾ, ਭੈਣ ਜੀ ਕਦੋਂ ਵਿਆਹ ਹੈ ਬੱਚੀ ਦਾ? ਉਹ ਕਹਿੰਦੀ ਮੈਂ ਮਹਾਰਾਜ ਨੂੰ ਕਾਰਡ ਚੜਾ ਕੇ ਆਈ ਹਾਂ, ਤੇਰਾਂ ਤਰੀਕ ਦਾ ਵਿਆਹ ਰੱਖਿਆ ਹੋਇਆ। ਉਹ ਕਹਿੰਦਾ ਠੀਕ ਹੈ। ਨਾ ਉਹ ਬੰਦੇ ਨੇ ਦੱਸਿਆ, ਨਾ ਉਹ ਬੀਬੀ ਨੇ ਉਹਨੂੰ ਕੁਝ ਕਿਹਾ। ਇਹ ਵੀ ਉਹਨੇ ਦੱਸਿਆ ਨਹੀਂ ਕਿ ਮੈਂ ਅਰਦਾਸ ਕਿਹੜੀ ਕੀਤੀ। ਕਹਿੰਦੀ ਉਦਾਂ ਹੀ ਮੇਰਾ ਮਨ ਭਰ ਆਇਆ, ਮੈਂ ਬੱਚੀ ਦਾ ਵਿਆਹ ਰੱਖਿਆ ਹੋਇਆ। ਉਹ ਕਹਿੰਦਾ ਵਿਆਹ ਕਦੋਂ ਦਾ? ਕਹਿੰਦੀ ਤੇਰਾਂ ਤਰੀਕ ਦਾ। ਤਾਂ ਇੰਨੀ ਗੱਲ ਹੋ ਕੇ ਉਹ ਬੀਬੀ ਆਪਣੇ ਘਰ ਚਲੀ ਗਈ। ਉਹ ਬੰਦਾ ਗੁਰਦੁਆਰੇ ਦੇ ਅੰਦਰ ਪ੍ਰਵੇਸ਼ ਕਰ ਗਿਆ, ਉਹਨੇ ਮੱਥਾ ਟੇਕਿਆ। ਫਿਰ ਉਹਨੇ ਉਹ ਜਿਹੜਾ ਮਹਾਰਾਜ ਦੇ ਮੂਹਰੇ ਕਾਰਡ ਤੇ ਡੱਬਾ ਪਿਆ ਸੀ ਨਾ, ਉਹ ਕਾਰਡ ਦੇ ਉੱਤੋਂ ਉਹਨੇ ਐਡਰੈਸ ਨੋਟ ਕੀਤਾ। ਤਾਂ ਜਦੋਂ ਤੇਰਾਂ ਤਰੀਕ ਨੂੰ ਵਿਆਹ ਸੀ, ਉਹ ਬਾਰਾਂ ਤਰੀਕ ਸ਼ਾਮ ਨੂੰ ਬੰਦਾ ਪਹੁੰਚ ਗਿਆ। ਤੁਸੀਂ ਹੈਰਾਨ ਹੋਵੋਗੇ, ਸਾਢੇ ਤਿੰਨ ਲੱਖ ਰੁਪਏ ਦੇ ਉਹ ਬੱਚੀ ਲਈ ਗਹਿਣੇ ਬਣਾ ਕੇ ਲੈ ਕੇ ਗਿਆ ਉਸ ਐਡਰੈਸ ਤੇ। ਉਹ ਬੀਬੀ ਕਹਿੰਦੀ ਅਸੀਂ ਤੁਹਾਨੂੰ ਜਾਣਦੇ ਨਹੀਂ, ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਤੁਸੀਂ ਗਹਿਣੇ ਕਿਉਂ ਲੈ ਕੇ ਆਏ, ਕੋਈ ਹੋਰ ਚੀਜ਼ ਵੀ ਲਿਆ ਸਕਦੇ ਸੀ। ਉਹ ਕਹਿੰਦਾ ਪਤਾ ਨਹੀਂ ਕਿਉਂ ਮੇਰੇ ਮਨ 'ਚ ਜਿੱਦਣ ਦਾ ਮੈਂ ਗੁਰਦੁਆਰੇ ਤੁਹਾਡਾ ਐਡਰੈਸ ਕਾਰਡ ਦਾ ਲਿਆ, ਕਹਿੰਦਾ ਉਦਣ ਦਾ ਕੋਈ ਮਨ 'ਚ ਫੁਰਨਾ ਆ ਰਿਹਾ, ਜੇ ਮੇਰੀ ਧੀ ਹੁੰਦੀ ਤਾਂ ਮੈਂ ਉਹਨੂੰ ਸੋਨੇ ਦੇ ਗਹਿਣੇ ਪਾਉਣੇ ਸੀ। ਕਹਿੰਦਾ ਬਸ ਇਹੀ ਫੁਰਨਾ ਆ ਰਿਹਾ, ਮੈਂ ਆਪਣੀ ਧੀ ਜਾਣ ਕੇ ਗਹਿਣੇ ਬਣਾ ਲਿਆ, ਭੈਣ ਜੀ ਤੁਸੀਂ ਪ੍ਰਵਾਨ ਕਰ ਲਓ। ਉਹ ਮਾਈ ਗਹਿਣੇ ਫੜ ਕੇ ਰੋਣ ਲੱਗ ਪਈ। ਕਹਿੰਦੀ ਜਦੋਂ ਮੈਂ ਅਰਦਾਸ ਕੀਤੀ ਸੀ ਤੁਹਾਨੂੰ ਵੀ ਨਹੀਂ ਦੱਸਿਆ, ਮੇਰੇ ਮਨ 'ਚ ਇਹੀ ਆਇਆ ਸੀ ਤੇ ਸੱਚੇ ਪਾਤਸ਼ਾਹ ਹਰ ਬੰਦਾ ਆਪਣੀ ਧੀ ਨੂੰ ਇੱਕ ਦੋ ਕੋਈ ਸੋਨੇ ਦਾ ਗਹਿਣਾ ਬਣਾ ਕੇ ਦਿੰਦਾ, ਮੇਰੇ 'ਚ ਹਿੰਮਤ ਨਹੀਂ ਹੈ ਇੰਨੀ ਬਣਾਉਣ।
ਪਰ ਉਹ ਗੁਰੂ ਨੂੰ ਕੀਤੀ ਅਰਦਾਸ ਕਿਵੇਂ ਕਿਸੇ ਸਿੱਖ ਦੇ ਕੋਲ ਚਲੀ ਗਈ, ਉਹ ਗੁਰਸਿੱਖ ਕੋਲੋਂ ਕਿਵੇਂ ਉਹ ਸੇਵਾ ਹੋ ਗਈ, ਇਹਨੂੰ ਕਹਿੰਦੇ ਨੇ ਕਾਰਜ ਗੁਰੂ ਆਪ ਸਵਾਰਦਾ। ਔਰ ਸਾਧ ਸੰਗਤ, ਜੇ ਕੋਈ ਸਭ ਕੁਝ ਹੁੰਦਿਆਂ ਵੀ ਕਵੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਉੱਥੇ ਤਾਂ ਆਪ ਪ੍ਰਤੱਖ ਪ੍ਰਗਟ ਹੈ। ਨਾਲ ਵਿਸ਼ਵਾਸ ਦੀ ਲੋੜ ਹੈ। ਉਹਦੇ ਵਾਸਤੇ ਹਰ ਵਕਤ ਵਿਸ਼ਵਾਸ ਤੇ ਭਰੋਸਾ ਰੱਖ ਕੇ ਅਰਦਾਸ ਕੀਤੀ ਜਾਵੇ, ਉਹ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ ਜਿਹਦੇ ਵਿੱਚ ਵਿਸ਼ਵਾਸ ਹੋਵੇ। ਸਿੱਖ ਨੇ ਕਾਰਜਾਂ ਵਾਸਤੇ ਸ਼ੁਕਰਾਨਾ ਵੀ ਕਰਨਾ ਤੇ ਸਫਲਤਾ ਲਈ ਅਰਦਾਸ ਵੀ ਕਰਨੀ। ਦੋ ਚੀਜ਼ਾਂ ਲਈ ਅੱਜ ਆਪਾਂ ਜੁੜ ਕੇ ਬੈਠੇ, ਇੱਕ ਕਾਰਜਾਂ ਦੀ ਸਫਲਤਾ ਲਈ ਅਰਦਾਸ ਤੇ ਦੂਜਾ ਗੁਰੂ ਦਾ ਸ਼ੁਕਰਾਨਾ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਗ੍ਰਸਤੀ ਬੰਦਿਆਂ ਵਾਸਤੇ ਸਭ ਤੋਂ ਵੱਡੀ ਇਹੀ ਭਗਤੀ ਹੈ ਜੇ ਉਹ ਗ੍ਰਸਤੀ ਬੰਦਾ ਸੁੱਖ ਵਿੱਚ ਰਹਿੰਦਿਆਂ ਸ਼ੁਕਰਾਨਾ ਕਰਨ ਲੱਗ ਜਾਏ। ਇਹ ਮੈਂ ਕਈ ਵਾਰ live ਤੋਂ ਵੀ ਬੇਨਤੀ ਕਹੀ, ਦੁੱਖ ਵੇਲੇ ਤਾਂ ਸਾਰੀ ਦੁਨੀਆ waheguru ਕਹਿੰਦੀ ਹੈ, ਜਿਹਨੂੰ ਜਿਹਨੇ ਕਦੇ ਰੱਬ ਦਾ ਨਾਂ ਨਹੀਂ ਲਿਆ, ਦੁੱਖ ਵੇਲੇ ਉਹ ਵੀ ਲੈਣ ਲੱਗ ਪੈਂਦਾ ਰੱਬ ਦਾ ਨਾਂ। ਜਿਹੜਾ ਕਦੇ ਗੁਰਦੁਆਰੇ ਮੰਦਰ ਨਹੀਂ ਗਿਆ, ਦੁੱਖ ਵੇਲੇ ਉਹ ਵੀ ਲੋਕ ਜਾਣ ਲੱਗ ਪੈਂਦੇ। ਭਗਤੀ ਉਹ ਹੈ ਜਿਹੜੀ ਸੁੱਖ ਵੇਲੇ ਕੀਤੀ ਜਾਵੇ। ਸੁੱਖ ਵੇਲੇ ਨਾਮ ਜਪੋ, ਸਤਨਾਮ ਸ੍ਰੀ waheguru, ਉਹ ਭਗਤੀ ਵਿੱਚ ਗਿਣਿਆ ਜਾਂਦਾ। ਦੁੱਖ ਵੇਲੇ waheguru ਕਹੋਗੇ ਉਹ ਤਾਂ ਮਜਬੂਰੀ ਹੈ। ਦੁੱਖ ਵੇਲੇ ਗੁਰਦੁਆਰੇ ਜਾਓਗੇ, ਲੋਕ ਚਾਲੀ ਚਾਲੀ ਦਿਨ ਜਾਂਦੇ ਨੇ ਨੰਗੇ ਪੈਰੀਂ, ਉਹ ਤਾਂ ਆਪਣੇ ਕਾਰਜ ਵਾਸਤੇ ਜਾਂਦੇ ਨੇ, ਸਵਾਰਥ ਵਾਸਤੇ ਜਾਂਦੇ ਨੇ। ਜਦੋਂ ਤੁਸੀਂ ਸੁੱਖ ਵੇਲੇ ਨਿਰਸਵਾਰਥ ਰੱਬ ਦੇ ਘਰ ਜਾਓਗੇ, ਨਾਮ ਜਪੋਗੇ, ਸੇਵਾ ਕਰੋਗੇ, ਉਹ ਸਾਧ ਸੰਗਤ ਭਗਤੀ 'ਚ ਗਿਣਿਆ ਜਾਂਦਾ। ਇਸ ਲਈ ਮਹਾਰਾਜ ਕਹਿੰਦੇ ਸੁੱਖ ਵੇਲੇ ਸ਼ੁਕਰਾਨਾ ਕਰ ਭਾਈ, ਦੁੱਖ ਵੇਲੇ ਤਾਂ ਸਾਰੀ ਦੁਨੀਆ ਯਾਦ ਕਰਦੀ ਹੈ। ਜਦੋਂ ਸੁੱਖ ਵੇਲੇ ਸ਼ੁਕਰਾਨਾ ਕਰੋਗੇ ਤੁਹਾਡਾ ਭਗਤੀ ਵਿੱਚ ਜਮ੍ਹਾਂ ਹੋ ਜਾਏਗਾ। ਇਹਨੂੰ ਮਹਾਰਾਜ ਬਾਣੀ ਅੰਦਰ ਬਚਨ ਕਹਿੰਦੇ, ਕਬੀਰ ਕਾਮ ਪਰੈ ਹਰ ਸਿਮਰੀਐ। ਕੰਮ ਪੈਣ ਤੇ ਰੱਬ ਨੂੰ ਚੇਤੇ ਕੀਤਾ, ਕਹਿੰਦੇ ਐਸਾ ਸਿਮਰੋ ਨਿਤ, ਰੋਜ਼ ਇਸ ਤਰ੍ਹਾਂ ਸ਼ੁਕਰਾਨਾ ਕਰ। ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਵਿੱਤ। ਵਿੱਤ ਦਾ ਅਰਥ ਹੁੰਦਾ ਧਨ। ਕਹਿੰਦੇ ਭਾਈ ਤੂੰ ਰੋਜ਼ ਰੱਬ ਦਾ ਸ਼ੁਕਰ ਕਰੀ, ਤੂੰ ਧਨਵਾਨ ਹੋ ਜਾਣਾ ਬਹੁਤ, ਤੈਨੂੰ ਰੱਬ ਨੇ ਨਾਮ ਧਨ ਨਾਲ ਰਜਾ ਦੇਣਾ। ਪਰ ਸ਼ਰਤ ਇੱਕ ਹੈ, ਸੁੱਖ ਵੇਲੇ ਰੋਜ਼ ਸ਼ੁਕਰਾਨਾ ਕਰ, ਹਰ ਰੋਜ਼ ਆਪਣੇ ਸਰੀਰ ਦੀ ਤੰਦਰੁਸਤੀ ਵੇਖ ਕੇ ਕਹਿ ਸਤਨਾਮ ਸ੍ਰੀ waheguru. ਦੁਨੀਆ ਲੋੜ ਪੈਣ ਤੇ ਸਭ ਰੱਬ ਨੂੰ ਚੇਤੇ ਕਰਦਾ। ਹੋਰ ਬਚਨ ਪੜ੍ਹੋ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਇਹੀ ਭਗਤੀ ਹੈ ਗ੍ਰਸਤੀ ਦੀ, ਸੁੱਖ ਵੇਲੇ ਸ਼ੁਕਰ ਕਰੋ ਦਾ। ਪਾਤਸ਼ਾਹ ਦਿਨ ਤੁਸੀਂ ਲਿਆਂਦੇ ਨੇ, ਤੁਹਾਡਾ ਸ਼ੁਕਰਾਨਾ ਹੈ। ਤੁਸੀਂ ਪਰਿਵਾਰ ਬੱਚੇ ਦਿੱਤੇ, ਫਿਰ ਬੱਚਿਆਂ ਨੂੰ ਵੱਡੇ ਕਰਨ ਦੀ ਸਮਰੱਥਾ ਦਿੱਤੀ, ਉਹ ਬੱਚੇ ਪੜ੍ਹ ਲਿਖ ਕੇ ਵੱਡੇ ਹੋਏ, ਵਿਆਹੁਣ ਦੇ ਯੋਗ ਹੋ ਗਏ, ਤੁਸੀਂ ਇਹ ਦਿਨ ਲਿਆਂਦੇ, ਤੁਹਾਡਾ ਸ਼ੁਕਰਾਨਾ। ਸ਼ੁਕਰਾਨਾ ਕਰੋਗੇ ਭਗਤੀ ਵਿੱਚ ਗਿਣਿਆ ਜਾਣਾ।
ਵਿਖਾਵਾ ਨਹੀਂ, ਸ਼ੁਕਰਾਨਾ ਹੋਵੇ। ਇਹਨੂੰ ਮਹਾਰਾਜ ਕਹਿੰਦੇ ਮਹੱਲਾ ਦੂਜਾ, ਜਾ ਸੁਖ ਤਾਂ ਸ਼ੌਰਾਵਿਓ। ਜਦੋਂ ਸੁੱਖ ਹੈ ਉਦੋਂ ਰੱਬ ਨੂੰ ਚੇਤੇ ਕਰੋ। ਪੜੋ, ਜਾ ਸੁਖ ਤਾਂ ਸ਼ੌਰਾਵਿਓ, ਦੁੱਖ ਭੀ ਸਮਾਲਿਓ। ਨਾਨਕ ਕਹੈ ਸਿਆਣੀਐ, ਇਬ ਕੰਤ ਮਿਲਾਵਾ ਹੋਏ। ਰੱਬ ਨੂੰ ਮਿਲਣ ਦਾ ਇਹੀ ਤਰੀਕਾ ਹੈ ਕਿ ਸੁੱਖ ਵੇਲੇ ਗ੍ਰਸਤੀ ਬੰਦਾ ਸ਼ੁਕਰਾਨਾ ਕਰੇ, ਉਹਦੀਆਂ ਦਿੱਤੀਆਂ ਦਾਤਾਂ ਯਾਦ ਕਰਕੇ ਸ਼ੁਕਰ ਕਰੇ, ਸਤਨਾਮ ਸ੍ਰੀ waheguru. ਦੁਨੀਆ ਵਿੱਚ ਪੈਸੇ ਦਾ ਹੋਣਾ, ਅਮੀਰੀ ਦਾ ਹੋਣਾ, ਪੁੱਤਰ ਧੀਆਂ ਦਾ ਹੋਣਾ, ਕਾਰਾਂ ਕੋਠੀਆਂ ਦਾ ਹੋਣਾ ਪਾਪ ਨਹੀਂ ਹੈ। ਬਹੁਤੀ ਵਾਰ ਕਿਸੇ ਧਰਮ ਦੀ ਦੁਨੀਆ 'ਚ ਵੀ ਲੋਕ ਸਿਖਾਉਂਦੇ ਨਹੀਂ ਜੀ, ਜਿਹਦੇ ਕੋਲ ਬਹੁਤ ਪੈਸਾ ਉਹਨੂੰ ਰੱਬ ਚੇਤੇ ਨਹੀਂ ਆਉਂਦਾ। ਨਹੀਂ, ਜਦੋਂ ਸਭ ਤੋਂ ਵੱਡੇ ਭਗਤ ਦਾ ਜ਼ਿਕਰ ਹੋਇਆ ਨਾ ਕਿ ਸਭ ਤੋਂ ਵੱਡਾ ਭਗਤ ਕੌਣ ਹੈ?